ਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰੱਖੋ ਸਰਣਾ ਸੁ ਕਹੋ ਟਲ ਗੁਰ ਸੇਵੀਆ ਅਹਨ ਇਸ ਸਹਜ ਸੁਭਾਈ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਇ ਹੋ ਵਸਿ ਫਤ ਖਸਮ ਦੀ ਊਰੇ ਅਰਸਾ ਹਉ ਕਰ ਸਹੋ ਝਟੀਐ ਤਦ ਡਿਠੇ ਸਚੇ ਪਾ ਤੈ ਸਾ ਮਲ ਜਨਮ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸਬਨਾ ਦਾ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹ ਦਾ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾ ਬਜੀ ਸੋਹੀ ਮਹੱਲਾ ਚੌਥਾ ਇੱਕ ਓੰਕਾਰ ਸਤ ਗੁਰ ਪ੍ਰਸਾਦਿ ਤੇਰੇ ਕਵਨ ਕਵਨ ਗੁਣ ਕਹ ਕਹਗਾਵਾ ਤੂੰ ਸਾਹਿਬ ਗੁਣੀ ਨਿਧਨਾਂ ਤੁਮਰੀ ਮਹਿਮਾ ਵਰਨ ਨਾ ਸਕਾਂ ठाकुरयूच पगवन्ना तेरे कवन कवन गुण कह कह गावा तू ਸਾਹਿਬ ਗੁਣੀ ਨਿਧਨਾਂ ਤੁਮਰੀ ਮਹਿ ਮਾ ਬਰਨ ਨਾ ਸਕਾਂ ਤਾਕੁਰ ਊਚ ਭਗਵਾਨਾ ਮੈਂ ਹਰ ਹਰ ਨਾਮ ਤਰਸੋਈ ਜਿਉ ਪਾਵ ਤਿਉ ਰਾਖ ਮੇਰੇ ਸਾਹਿਬ ਮੈਂ ਤੁਝ ਬਿਨ ਅਵਰ ਨਾ ਕੋਈ ਰਹਾ ਤੇਰੇ ਸੁਆਮੀ ਮੈਂ ਤਉਦ ਆਗੈ ਅਰਦਾਸ ਮੈਂ ਹੋਰ ਥਾਉ ਨਹੀਂ ਜਿਸ ਪਹ ਕਰੋ ਬੇਨੰਤੀ ਮੇਰਾ ਦੁੱਖ ਸੁਖ ਤੁਝ ਹੀ ਪਾਸ ਵਿੱਤ ਧਰਤੀ ਤਕਾਸਟ ਅਗਨ ਤਰੀਜ ਬੱਕਰੀ ਸਿੰਗ ਇਕ ਤਾ ਥਾਏ ਰਾਖੇ ਮਾਨ ਹਰ ਜਾਪ ਭਾਮ ਭਉ ਦੂਰ ਕੀਜੈ ਹਰ ਕੀ ਵਡਿਆਈ ਦੇਖੋ ਸੰਤਹੁ ਹਰਨੇ ਮਾਣਿਆ ਮਾਨ ਦੇਵਾਈ ਜਿਉ ਤਰਤੇ ਚਰਨ ਤਲੇ ਤੇ ਉਪਰ ਆਵੈ ਤੇਉ ਨਾਨਕ ਸਾਧ ਜਨਾ ਜਗਤ ਆਣ ਸਭ ਪੈਰੀ ਪਾਇ ਹਰ ਕੀ ਵਡਿਆਈ ਦੇਖੋ ਸੰਤ ਹੈ ਹਰ ਨੇ ਮਾਨਿਆ ਮਾਨ ਦੇਵਾਏ ਜੇ ਅਰਤੀ ਚਰਨ ਤਲੇ ਤੇ ਉਪਰ ਆਵੈ ਤੇੋਂ ਨਾਨਕ ਸਾਦ ਜਨਾ ਜਗਤ ਆਣ ਸਭ ਪੈਰੀ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ